ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ Dr. Kainth, SP health care centre Barnala ਤੋਂ। ਮੈਂ ਤੁਹਾਡਾ ਦਿਲੋਂ ਰਿਣੀ ਹਾਂ। ਤੁਸੀਂ ਬਹੁਤ ਮਾਣ ਬਖਸ਼ਿਆ ਇਸ ਨਿਮਾਣੇ ਜਿਹੇ ਇਨਸਾਨ ਨੂੰ। ਕਿਰਪਾ ਕਰੋ ਇਸ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਿਓ। ਬਹੁਤ ਸਾਰੇ ਸੱਜਣਾ ਮਿੱਤਰਾਂ ਦਾ, ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਏ ਨੇ, ਫੋਨ ਕਾਲ ਆਏ ਨੇ ਪੇਟ ਦੀਆਂ ਬਿਮਾਰੀਆਂ ਨੂੰ ਲੈ ਕਰਕੇ, ਜਿਹੜੀਆਂ ਮਤਲਬ ਪਿਛਲੀਆਂ 6 ਵੀਡੀਓ ਤੁਸੀਂ ਦੇਖ ਚੁੱਕੇ ਹੋ। ਸੱਤਵੀਂ ਵੀਡੀਓ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਨੇ ਦਾਸ ਨੇ। ਅੱਜ ਇਹ ਪੇਟ ਦੀ ਬਿਮਾਰੀ ਦੀ 8ਵੀਂ ਵੀਡੀਓ ਤੁਸੀਂ ਦੇਖ ਰਹੇ ਹੋ। ਇਹ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਣਾਈਆਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਦੇ ਹੋ, ਉਹਨਾਂ ਤੇ ਅਮਲ ਕਰਦੇ ਹੋ। ਬੇਨਤੀ ਮੈਂ ਇੱਥੇ ਇੱਕ ਹੱਥ ਬੰਨ੍ਹ ਕੇ ਤੁਹਾਨੂੰ ਕਰਾਂਗਾ, ਜ਼ਰੂਰ ਧਿਆਨ ਦੇ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਬਹੁਤ ਸਾਰੇ ਸੱਜਣਾ ਮਿੱਤਰਾਂ ਦੀ ਰਿਕੁਐਸਟ ਹੁੰਦੀ ਹੈ ਜੀ, ਮੈਨੂੰ ਆਹ ਪ੍ਰੋਬਲਮ ਹੋ ਗਈ ਹੈ ਪੇਟ ਦੀ, ਮੈਂ ਇੰਨੇ ਲੰਮੇ ਸਮੇਂ ਤੋਂ ਦਵਾਈਆਂ ਖਾ ਖਾ ਕੇ ਅੱਕ ਥੱਕ ਚੁੱਕਿਆ, ਮੈਂ ਹੁਣ ਤੱਕ ਬਹੁਤ ਪੈਸਾ ਬਰਬਾਦ ਕਰ ਚੁੱਕਿਆ, ਪਰ ਮੇਰੀ ਪ੍ਰੋਬਲਮ ਠੀਕ ਨਹੀਂ ਹੋਈ। ਬੜਾ ਦੁੱਖ ਹੁੰਦਾ, ਮਤਲਬ ਵੀ ਬਹੁਤ ਜ਼ਿਆਦਾ ਮਤਲਬ ਇਨਸਾਨ ਜਿਹੜੇ ਨੇ ਪੇਟ ਦੀਆਂ ਬਿਮਾਰੀਆਂ ਨਾਲ ਪੀੜਤ ਨੇ, ਇੱਥੋਂ ਤੱਕ ਕਿ 10-10 ਸਾਲ ਤੋਂ, 15-15 ਸਾਲ ਤੋਂ ਕੋਈ ਉਹਨਾਂ ਦਾ ਸੋਲਿਊਸ਼ਨ ਨਹੀਂ ਹੋ ਪਾਇਆ। ਇੱਥੇ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਸੋਲਿਊਸ਼ਨ ਕਰਨ ਦੀ ਗੱਲ ਹੀ ਕੀਤੀ ਹੈ। ਬਹੁਤ ਸਾਰੇ ਸੱਜਣ ਮਿੱਤਰ ਤਾਂ ਬਹੁਤ ਸਿਆਣੇ, ਬਹੁਤ ਸਮਝਦਾਰ ਨੇ, ਜਿਹੜੇ ਕਿ ਬੜੀ ਸਮਝ ਨਾਲ ਵੀਡੀਓ ਨੂੰ ਦੇਖਦੇ ਨੇ ਤੇ ਉਹਨਾਂ ਤੇ ਅਮਲ ਕਰਦੇ ਆ। ਜਿਹੜੇ ਮੇਨ ਕਾਰਨ ਨੇ ਬਿਮਾਰੀ ਨੂੰ ਪੈਦਾ ਕਰਨ ਦੇ ਮਿੱਤਰੋ, ਜੇ ਆਪਾਂ ਉਹਨਾਂ ਨੂੰ ਹੀ ਖਤਮ ਕਰ ਦਾਂਗੇ ਤਾਂ ਆਪਣੀ ਬਿਮਾਰੀ ਆਪਣੇ ਆਪ ਹੀ ਖਤਮ ਹੋ ਜਾਏਗੀ। ਸਿਸਟੋਮੈਟਿਕਲੀ ਜਿਹੜੀ ਮਤਲਬ ਸਿਸਟਮ ਕਰਕੇ, ਸਰੀਰ ਕਰਕੇ, ਆਪਣੇ ਅੰਦਰ ਆਪਣੇ ਜਿਹੜੇ ਸਰੀਰ ਦੇ ਅੰਗ ਨੇ, ਜੇ ਉਹਨਾਂ ਦੀ ਕਿਸੇ ਕਮੀ ਕਰਕੇ ਜਾਂ ਉਹਨਾਂ ਦੇ ਵਿੱਚ ਕੋਈ ਮਤਲਬ ਗੜਬੜ ਕਰਕੇ ਜਿਹੜੇ ਇੰਟਰਨਲ ਤੌਰ ਤੇ ਅੰਗ ਨੇ, ਜਿਵੇਂ ਮਿਹਦਾ ਹੋ ਗਿਆ, ਲਿਵਰ ਹੋ ਗਿਆ, ਅੰਤੜੀਆਂ ਹੋ ਗਈਆਂ, ਇਹ ਮਤਲਬ ਜਦੋਂ ਆਪਣੀ ਕਿਰਿਆ ਘੱਟ ਕਰਦੀਆਂ ਨੇ, ਸਹੀ ਢੰਗ ਦੇ ਨਾਲ ਭੋਜਨ ਪਾਣੀ ਨੂੰ ਪਚਾਉਂਦੀਆਂ ਨਹੀਂ, ਅੰਤੜੀਆਂ ਦੇ ਵਿੱਚ ਐਂਜ਼ਾਈਮ ਨਹੀਂ ਬਣਦੇ, ਲਿਵਰ ਬਾਈਲ ਸਕ੍ਰੀਸ਼ਨ ਪ੍ਰੋਪਰ ਤੌਰ ਤੇ ਨਹੀਂ ਬਣਾ ਪਾਉਂਦਾ, ਮਿਹਦੇ ਦੇ ਵਿੱਚ ਜ਼ਿਆਦਾ ਗਰਮੀ ਪੈਦਾ ਹੋ ਜਾਂਦੀ ਹੈ, ਪਿੱਤ ਪ੍ਰਕੋਪ ਵੱਧ ਜਾਂਦਾ ਜਾਂ ਫਿਰ ਹਾਈਡਰੋਕਲੋਰਿਕ ਐਸਿਡ ਜ਼ਿਆਦਾ ਮਾਤਰਾ ਦੇ ਵਿੱਚ ਬਣਨ ਲੱਗ ਜਾਂਦਾ, ਜਿਹਦੇ ਕਰਕੇ ਐਸਿਡ ਬਣਨਾ ਸ਼ੁਰੂ ਹੋ ਜਾਂਦਾ। ਤੇ ਅੰਤੜੀਆਂ ਦੇ ਵਿੱਚ ਗੰਦਾ ਮਲ ਹੈ ਜੋ ਅਸੀਂ ਖਾਂਦੇ ਪੀਂਦੇ ਹਾਂ, ਉਹ ਤੋਂ ਗੰਦਗੀ ਜੋ ਪੈਦਾ ਹੋਈ ਹੁੰਦੀ ਹੈ, ਲੈਟਰਿਨ ਗੰਦੀ ਜੋ ਮਤਲਬ ਹੈ, ਉਹ ਕਰੀਬਨ ਕਰੀਬਨ ਅੰਤੜੀਆਂ ਦੇ ਸਾਈਡਾਂ ਤੇ ਚਿਪਕ ਜਾਂਦੀ ਹੈ। ਉਹ ਗੰਦੇ ਮਲ ਤੋਂ ਹੀ ਐਸਿਡ ਬਣ ਕੇ ਮਤਲਬ ਸਾਡੇ ਪੇਟ ਦੇ ਵਿੱਚ ਗੜਬੜ ਪੈਦਾ ਕਰਦਾ ਰਹਿੰਦਾ। ਹੁਣ ਇੱਥੇ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਤੁਸੀਂ ਸਾਰਿਆਂ ਨੇ। ਨੁਸਖੇ ਮਤਲਬ ਹਰ ਕੋਈ ਇਨਸਾਨ ਚਾਹੁੰਦਾ ਵੀ ਨੁਸਖੇ ਦੱਸੋ, ਨੁਸਖੇ ਵਰਤ ਵਰਤ ਕੇ ਵੀ ਬਹੁਤ ਅੱਕੇ ਥੱਕੇ ਪਏ ਹੁੰਨੇ ਆਪਾਂ। ਨੁਸਖੇ ਦੱਸਣ ਵਾਲੀ ਇੱਥੇ ਕੋਈ ਗੱਲ ਨਹੀਂ ਹੈ, ਨੁਸਖੇ ਤੁਹਾਨੂੰ ਦੱਸ ਸਕਦੇ ਆ, ਬੜੇ ਨੁਸਖੇ ਨੇ ਮਤਲਬ, ਪਰ ਗੱਲ ਇੱਕ ਇੰਨੀ ਆ ਵੀ ਪਹਿਲਾਂ ਬਿਮਾਰੀ ਡਾਇਗਨੋਜ਼ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਕਿਹੜੇ ਅੰਗ ਦੀ ਪ੍ਰੋਬਲਮ ਕਰਕੇ ਇਹ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ।
ਕੀ ਆਪਾਂ ਅਣਗਹਿਲੀਆਂ ਕਰ ਰਹੇ ਹਾਂ ਜਿਨ੍ਹਾਂ ਕਰਕੇ ਇਹ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਆਪਣੀਆਂ ਵੱਧ ਰਹੀਆਂ ਨੇ, ਜਿਨ੍ਹਾਂ ਕਰਕੇ ਆਪਾਂ ਮਤਲਬ ਦਿੱਕਤਾਂ ਦੇ ਵਿੱਚ ਫਸੇ ਪਏ ਹਾਂ ਵੀ ਆਪਾਂ ਨੂੰ ਉਹਦਾ ਕੋਈ ਸੋਲਿਊਸ਼ਨ ਨਹੀਂ ਮਿਲਦਾ। ਇਹ ਨਿੱਕੀ ਨਿੱਕੀਆਂ ਗੱਲਾਂ ਜਿਹੜੀਆਂ ਅਸੀਂ ਵੀਡੀਓਜ਼ ਦੇ ਵਿੱਚ ਤੁਹਾਨੂੰ ਪਿਛਲੀਆਂ ਦੱਸ ਚੁੱਕੇ ਹਾਂ ਵੀ ਗੈਸ ਜਿਨ੍ਹਾਂ ਦੇ ਬਣਦਾ, ਤੇਜ਼ਾਬ ਜਿਨ੍ਹਾਂ ਦੇ ਬਣਦਾ, ਜਿਨ੍ਹਾਂ ਨੂੰ ਉਲਟੀ ਆਉਣਾ ਫੀਲ ਹੁੰਦਾ ਜਾਂ ਪੇਟ ਭਾਰਾ ਰਹਿੰਦਾ, ਮਿੱਤਰੋ ਉਹਨਾਂ ਵਾਸਤੇ ਖਿਆਲ ਕਰਨ ਦੀ ਜ਼ਰੂਰਤ ਹੈ ਵੀ ਨੂਣ, ਮਿਰਚ, ਮਸਾਲਾ, ਤਲੀ ਚੀਜ਼, ਹਲਵਾਈ ਹੱਥ ਬਣੀ ਚੀਜ਼, ਕੱਚਾ ਪਿਆਜ਼, ਅਦਰਕ, ਭਾਰੀਆਂ ਚੀਜ਼ਾਂ ਬਿਲਕੁਲ ਖਾਣੀਆਂ ਬੰਦ ਕਰ ਦਿਓ। ਹੁਣ ਪਿੱਛੇ ਜੇ ਕਈ ਇਨਸਾਨਾਂ ਦੇ ਫੋਨ ਕਾਲ ਆਏ ਨੇ, ਕਈ ਪੇਸ਼ੈਂਟਾਂ ਦੇ ਫੋਨ ਕਾਲ ਤੇ ਮਤਲਬ WhatsApp 'ਤੇ ਵੀ ਜੁੜੇ ਨੇ। ਇਹ ਸਾਰਿਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਵੀ ਤੁਸੀਂ ਸਾਡੇ 'ਤੇ ਵਿਸ਼ਵਾਸ ਕਰਕੇ ਸਾਡੇ ਨਾਲ ਜੁੜੇ ਹੋ ਤੇ ਬਹੁਤਿਆਂ ਨੇ ਇਲਾਜ ਵੀ ਸਾਡੇ ਤੋਂ ਕਰਵਾਇਆ ਤੇ ਬਹੁਤ ਹੱਦ ਤੱਕ ਉਹ ਸਾਰੇ ਪੇਸ਼ੈਂਟ ਠੀਕ ਵੀ ਨੇ। ਤੇ ਪ੍ਰਮਾਤਮਾ ਕਿਰਪਾ ਕਰੇ ਤੁਹਾਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਸਾਡਾ ਮੇਨ ਮਕਸਦ ਵੀਡੀਓ ਬਣਾਉਣ ਦਾ ਇੱਕੋ ਇੱਕ ਇਹੀ ਹੈ ਵੀ ਜਿਹੜੇ ਇਨਸਾਨ, ਜਿਹੜੇ ਮਰੀਜ਼ ਲੰਮੇ ਸਮੇਂ ਤੋਂ ਬਿਮਾਰੀਆਂ ਨਾਲ ਪੀੜਤ ਨੇ ਉਹ ਬਿਲਕੁਲ ਠੀਕ ਹੋ ਜਾਣ, ਉਹਨਾਂ ਨੂੰ ਵਾਰ-ਵਾਰ ਪ੍ਰੋਬਲਮਾਂ ਦੇ ਨਾਲ ਜੂਝਣਾ ਨਾ ਪਵੇ। ਤਾਂ ਕਿਰਪਾ ਕਰਕੇ ਤੁਸੀਂ ਖਿਆਲ ਕਰੋ ਵੀ ਜਿਨ੍ਹਾਂ ਨੂੰ ਕੋਈ ਵੀ ਗੈਸ ਤੇਜ਼ਾਬ ਜਾਂ ਪੇਟ ਭਾਰਾ ਰਹਿੰਦਾ ਜਾਂ ਪੁਰਾਣੀ ਕਬਜ਼ ਰਹਿੰਦੀ ਹੈ ਜਾਂ ਮੰਨ ਲਓ ਵੀ ਖਾਣਾ ਖਾਣ ਤੋਂ ਬਾਅਦ ਖਾਣਾ ਸਹੀ ਢੰਗ ਦੇ ਨਾਲ ਪਚਦਾ ਨਹੀਂ, ਜਾਂ ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਉਲਟੀ ਆ ਜਾਂਦੀ ਹੈ, ਜਾਂ ਹਫ਼ਤੇ 'ਚ ਇੱਕ ਵਾਰ ਉਲਟੀ ਆਉਂਦੀ ਹੈ ਜਾਂ ਮਹੀਨੇ 'ਚ ਇੱਕ ਵਾਰ ਉਲਟੀ ਆਉਂਦੀ ਹੈ, ਗੈਸ ਤੇਜ਼ਾਬ ਮਤਲਬ ਬਹੁਤ ਜ਼ਿਆਦਾ ਪੇਟ 'ਚ ਦਰਦ ਹੁੰਦਾ, ਤਾਂ ਉਹਨਾਂ ਮਿੱਤਰਾਂ ਦੇ ਲਈ ਇੱਕੋ ਇੱਕ ਬੇਨਤੀ ਹੈ ਵੀ ਸਮੇਂ ਦਾ ਸ਼ਡਿਊਲ ਬਣਾ ਕੇ ਚੱਲੋ ਵੀ ਸਵੇਰ ਤੋਂ ਸ਼ਾਮ ਤੱਕ ਅਸੀਂ ਕੀ ਕਰਨਾ ਹੈ। ਮਤਲਬ ਕਹਿਣ ਦਾ ਭਾਵ ਵੀ ਜੇ ਜ਼ਿੰਦਗੀ ਜਿਉਣ ਦਾ ਸਲੀਕਾ ਅਸੀਂ ਬਦਲ ਲਿਆ ਤਾਂ ਆਪਣੇ ਆਪ ਹੀ ਸਾਡੀ ਜ਼ਿੰਦਗੀ ਜਿਹੜੀ ਹੈ ਬਦਲ ਜਾਣੀ ਹੈ। ਹੁਣ ਬਹੁਤਿਆਂ ਦਾ ਇੱਥੇ ਸਵਾਲ ਖੜ੍ਹਾ ਕਰਿਆ ਹੋਏਗਾ ਵੀ ਅਸੀਂ ਤਾਂ ਬਹੁਤ ਜ਼ਿਆਦਾ ਪਰਹੇਜ਼ ਪਹਿਲਾਂ ਹੀ ਰੱਖਦੇ ਹਾਂ, ਬੜਾ ਅਸੀਂ ਸਮਝ ਨਾਲ ਚੱਲਦੇ ਹਾਂ, ਪਰ ਫਿਰ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ। ਪ੍ਰੋਬਲਮ ਆਉਣ ਦਾ ਇੱਕ ਕਾਰਨ ਨਹੀਂ ਹੁੰਦਾ, ਕਈ ਵਾਰ ਕੀ ਹੁੰਦਾ ਮਤਲਬ ਆਪਣੇ ਅੰਦਰਲੇ ਅੰਗ ਨੇ ਜਿਹੜੇ ਸਰੀਰ ਦੇ, ਮਤਲਬ ਜਿਸ ਤਰ੍ਹਾਂ ਕਿ ਮਿਹਦਾ ਹੋ ਗਿਆ, ਅੰਤੜੀਆਂ ਹੋ ਗਈਆਂ ਜਾਂ ਲਿਵਰ, ਇਹ ਹੋ ਸਕਦਾ ਵੀ ਇਹਨਾਂ ਦੇ ਅੰਦਰ ਕੰਮ ਕਰਨ ਦੀ ਸਮਰੱਥਾ ਘੱਟ ਹੋਵੇ, ਭੋਜਨ ਪਾਣੀ ਨੂੰ ਸਹੀ ਢੰਗ ਨਾਲ ਇਹ ਪਚਾ ਨਾ ਸਕਦੇ ਹੋਣ, ਜਿਨ੍ਹਾਂ ਕਰਕੇ ਅਸੀਂ ਥੋੜ੍ਹਾ ਮੋਟਾ ਭੋਜਨ ਵੀ ਜੇ ਖਾਂਦੇ ਹਾਂ ਤਾਂ ਉਹ ਵੀ ਸਹੀ ਢੰਗ ਦੇ ਨਾਲ ਪਚ ਨਹੀਂ ਪਾਉਂਦਾ। ਤਾਂ ਫਿਰ ਉੱਥੇ ਸਾਨੂੰ ਇਹਨਾਂ ਦੀ ਤਾਕਤ ਵਧਾਉਣੀ ਪਵੇਗੀ। ਮੰਨ ਲਓ ਜਿਵੇਂ ਉਦਾਹਰਨ ਦੇ ਤੌਰ 'ਤੇ ਕਿਸੇ ਮੋਟਰਸਾਈਕਲ ਦਾ ਜੇ ਮਤਲਬ ਟਾਇਰ ਜਿਹੜਾ ਹੈ ਉਹ ਨਰਮ ਹੋਏਗਾ, ਉੱਤੇ ਗੁੱਡੀ ਨਹੀਂ ਹੋਏਗੀ, ਤਾਂ ਉਹਨੂੰ ਬੜੇ ਸੰਭਾਲ ਕੇ ਚਲਾਉਣਾ ਪਏਗਾ ਕਿ ਕਿਤੇ ਮਤਲਬ ਕਿਸੇ ਜਗ੍ਹਾ 'ਤੇ ਜਾ ਕਰਕੇ ਫਟ ਨਾ ਜਾਏ ਜਾਂ ਕਿਤੇ ਪੈਂਚਰ ਨਾ ਹੋ ਜਾਏ, ਕਿਉਂਕਿ ਆਸਾਨੀ ਦੇ ਨਾਲ ਹੋ ਸਕਦਾ। ਸੇਮ ਉਸੇ ਤਰ੍ਹਾਂ ਹੀ ਇਹ ਚੀਜ਼ ਹੈ ਵੀ ਜਦੋਂ ਆਪਣੇ ਸਰੀਰ ਦੇ ਵਿੱਚ ਗੜਬੜ ਹੈ ਤਾਂ ਆਪਾਂ ਉਹਦੇ 'ਤੇ ਜ਼ਿਆਦਾ ਮਤਲਬ ਵਜ਼ਨ ਨਹੀਂ ਪਾਉਣਾ ਹੁੰਦਾ। ਜਿਵੇਂ ਆਪਾਂ ਮੋਟਰਸਾਈਕਲ ਦਾ ਬਚਾਅ ਕਰਦੇ ਹਾਂ ਜਾਂ ਗੱਡੀ ਦੇ ਟਾਇਰ ਮਤਲਬ ਘਸਿਆ ਹੋਵੇ, ਪਟਣ ਵਾਲਾ ਹੋਵੇ ਜਾਂ ਮਤਲਬ ਫਿਰ ਉਹਦੇ 'ਤੇ ਆਪਾਂ ਵਜ਼ਨ ਨਹੀਂ ਜ਼ਿਆਦਾ ਪਾਉਂਦੇ। ਉਸੇ ਤਰ੍ਹਾਂ ਹੀ ਮਤਲਬ ਆਪਣਾ ਜਿਹੜਾ ਸਰੀਰ ਆ ਇਹਨੂੰ ਜਿਸ ਤਰ੍ਹਾਂ ਕੰਚ ਦਾ ਸਮਾਨ ਆਪਾਂ ਸੰਭਾਲਦੇ ਉਸ ਤਰ੍ਹਾਂ ਸੰਭਾਲਣਾ ਪੈਂਦਾ ਜਿਹੜੇ ਮਰੀਜ਼ ਜ਼ਿਆਦਾ ਲੰਮੇ ਸਮੇਂ ਤੋਂ ਬਿਮਾਰੀਆਂ ਦੇ ਨਾਲ ਪੀੜਤ ਨੇ।
ਮਤਲਬ ਕਿ ਸਾਫ਼ ਸ਼ਬਦਾਂ 'ਚ ਕਹਿਣ ਦਾ ਭਾਵ ਇਹ ਆ ਵੀ ਉਹ ਭੋਜਨ ਖਾਓ ਜਿਹੜਾ ਤੁਹਾਡੇ ਸਹੀ ਢੰਗ ਦੇ ਨਾਲ ਪਚ ਜਾਂਦਾ, ਸੌਖਾ ਪਚ ਜਾਂਦਾ, ਤੁਸੀਂ ਔਖੇ ਨਹੀਂ ਹੁੰਦੇ, ਤੁਹਾਨੂੰ ਐਨਰਜੀ ਮਿਲਦੀ ਹੈ। ਹੁਣ ਬਹੁਤਿਆਂ ਦਾ ਸਵਾਲ ਇੱਥੇ ਇਹ ਹੁੰਦਾ ਵੀ ਜੀ ਅਸੀਂ ਡਾਈਟ ਕੀ ਕਰੀਏ, ਡਾਈਟ ਪਲੈਨਿੰਗ ਕੀ ਕਰੀਏ ਵੀ ਜਿਹਦੇ ਨਾਲ ਸਾਡਾ ਸਰੀਰ ਵੀ ਫਿੱਟ ਰਹੇ ਤੇ ਸਾਡਾ ਵਜ਼ਨ ਵੀ ਵਧਿਆ ਰਹੇ ਤੇ ਮਤਲਬ ਅਸੀਂ ਫਿੱਟ ਵੀ ਰਹੀਏ ਤੇ ਸਰੀਰਕ ਤੌਰ ਤੇ ਜਾਨ ਵੀ ਰਵੇ। ਤੇ ਜਾਨ ਮਿੱਤਰੋ ਤਾਂ ਹੀ ਪਵੇਗੀ ਜੇ ਤੁਹਾਡੇ ਸਰੀਰ ਦੀ ਅੰਦਰਲੀ ਕਿਰਿਆ ਸਹੀ ਹੋਏਗੀ। ਜਦੋਂ ਤੁਹਾਡਾ ਲਿਵਰ, ਸਪਲੀਨ, ਇੰਟੈਸਟਾਈਨ ਸਾਰੇ ਸਹੀ ਢੰਗ ਦੇ ਨਾਲ ਆਪਣਾ ਆਪਣਾ ਕੰਮ ਕਰਨ ਲੱਗ ਜਾਣਗੇ ਤਾਂ ਇਹ ਆਪਣੇ ਆਪ ਹੀ ਰਸ ਰਕਤ ਧਾਤੂ ਬਾਡੀ ਦੇ ਵਿੱਚ ਬਣਾਉਣ ਲੱਗ ਜਾਣਗੇ, ਜਿਹਦੇ ਨਾਲ ਸਰੀਰ ਦੀ ਕਿਰਿਆ ਆਪਣੇ ਆਪ ਹੀ ਫਿੱਟ ਹੋ ਜਾਏਗੀ ਤੇ ਆਪਣਾ ਸਰੀਰ ਆਪਣੇ ਆਪ ਹੀ ਵਧਣ ਫੁੱਲਣ ਲੱਗ ਜਾਏਗਾ, ਤਾਂ ਵਜ਼ਨ ਵਧਣ ਲੱਗ ਜਾਏਗਾ। ਹੁਣ ਗੱਲ ਇੱਥੇ ਸਮਝਣ ਦੀ ਇੱਕੋ ਇੱਕ ਇਹੀ ਹੈ ਵੀ ਜਦੋਂ ਵਜ਼ਨ ਤਾਂ ਹੀ ਵਧੇਗਾ ਨਾ ਜੇ ਆਪਣਾ ਸਰੀਰ ਅੰਦਰਲੀ ਕਿਰਿਆ ਸਹੀ ਕਰੇਗਾ, ਆਪਣੇ ਸਰੀਰ ਨੂੰ ਰਸ ਰਕਤ ਧਾਤੂ ਦੇਵੇਗਾ। ਜਿਹੜਾ ਕੁਛ ਆਪਾਂ ਖਾਂਦੇ ਹਾਂ ਉਹ ਤੋਂ ਆਪਾਂ ਨੂੰ ਰਸ ਰਕਤ ਧਾਤੂ ਮਿਲਣਾ। ਅੱਛਾ, ਹੁਣ ਜੇ ਹਲਕਾ ਭੋਜਨ ਆਪਾਂ ਥੋੜ੍ਹਾ ਸਮਾਂ ਖਾ ਲਾਂਗੇ, ਮਹੀਨਾ 2 ਮਹੀਨੇ ਆਪਾਂ ਪਰਹੇਜ਼ ਰੱਖ ਕੇ ਹਲਕਾ ਭੋਜਨ ਖਾ ਲਾਂਗੇ, ਜਦੋਂ ਆਪਣੇ ਸਰੀਰ ਦੇ ਅੰਦਰਲੀ ਅੰਗਾਂ ਦੀ ਸਮਰੱਥਾ ਵੱਧ ਗਈ ਪਰਹੇਜ਼ ਰੱਖਣ ਦੇ ਨਾਲ, ਉਦੋਂ ਬਾਅਦ ਆਪਾਂ ਮਤਲਬ ਖਾਣ ਪੀਣ ਦੇ ਵਿੱਚ ਆਪਣਾ ਸ਼ਡਿਊਲ ਜਿਹੜਾ ਹੈਗਾ ਉਹ ਵਧਾ ਸਕਦੇ ਹਾਂ। ਖਾਣ ਪੀਣ ਦੇ ਵਿੱਚ ਆਪਾਂ ਜਿਹੜੀਆਂ ਪੌਸ਼ਟਿਕ ਆਹਾਰ ਜਿਹੜਾ ਆਪਣੇ ਸਹੀ ਢੰਗ ਨਾਲ ਪਚਣ ਲੱਗ ਜੂ, ਆਪਾਂ ਖਾਣ ਲੱਗ ਜਾਂਗੇ, ਉਹਦੇ ਨਾਲ ਆਪਣਾ ਸਰੀਰ ਆਪਣੇ ਆਪ ਹੀ ਵਧਣ ਫੁੱਲਣ ਲੱਗ ਜਾਣਾ। ਇਸ ਦੇ ਉਲਟ ਜੇਕਰ ਕਿ ਆਪਾਂ ਮਤਲਬ ਗੌਰ ਨਹੀਂ ਕਰਦੇ, ਆਪਾਂ ਪਹਿਲਾਂ ਹੀ ਭਾਰਾ ਭੋਜਨ ਖਾਈ ਜਾਂਦੇ ਹਾਂ, ਮਤਲਬ ਵੀ ਇਹ ਤਾਂ ਬਿਮਾਰੀ ਠੀਕ ਹੋਣ ਤੇ ਆਉਂਦੀ ਨਹੀਂ, ਇਹ ਤਾਂ ਮਤਲਬ ਜਿੰਨਾ ਮਰਜ਼ੀ ਪਰਹੇਜ਼ ਰੱਖੀ ਜਾਓ, ਆਪਾਂ ਇੱਦਾਂ ਕਰੀ ਚੱਲੋ ਵੀ ਮਤਲਬ ਇਹ ਤਾਂ ਠੀਕ ਹੋਣ ਵਾਲੀ ਹੈ ਨਹੀਂ, ਤਾਂ ਕੀ ਮਤਲਬ ਆਪਾਂ ਕੀ ਕਰਦੇ ਹਾਂ ਫਿਰ, ਮਤਲਬ ਜੋ ਕੁਛ ਆਇਆ ਆਪਾਂ ਖਾਈ ਜਾਂਦੇ ਹਾਂ ਜਾਂ ਕਿਸੇ ਦੇ ਲਾਈ ਲੱਗ ਹੋ ਜਾਂਦੇ ਹਾਂ। ਵੀ ਬਹੁਤ ਸਾਰੇ ਮਿੱਤਰ ਇਸ ਤਰ੍ਹਾਂ ਦੇ ਹੁੰਦੇ ਨੇ, ਅਗਲਾ ਕਹਿੰਦਾ ਯਾਰ ਤੂੰ ਤਾਂ ਇੰਨੇ ਚਿਰ ਦਾ ਪਰਹੇਜ਼ ਰੱਖੀ ਜਾਂਦਾ ਫਿਰ ਵੀ ਤੂੰ ਠੀਕ ਨਹੀਂ ਹੋ ਰਿਹਾ, ਯਾਰ ਛੱਡ ਪਰੇ, ਕਾਹਦਾ ਪਰਹੇਜ਼ ਰੱਖਣਾ, ਚੱਕ ਦੇ ਫੱਟੇ ਖਾ ਲਾ, ਜੋ ਮਰਜ਼ੀ ਜੋ ਮਰਜ਼ੀ ਹੋਈ ਜਾਵੇ। ਬਾਅਦ ਵਿੱਚ ਆਪਣੀ ਸਮੱਸਿਆ ਮਤਲਬ ਕਿਤੇ ਨਾ ਕਿਤੇ ਜਾ ਕੇ ਇੰਨੀ ਕੁ ਵੱਧ ਜਾਂਦੀ ਹੈ, ਫਿਰ ਬਾਅਦ ਬੜੇ ਤੰਗ ਹੁੰਦੇ ਆ, ਫਿਰ ਡਾਕਟਰਾਂ ਦੇ ਤੁਰੇ ਫਿਰਦੇ ਆ, ਹੋਸਪਿਟਲਾਂ 'ਚ ਦਾਖਲ ਹੁੰਦੇ ਆ, ਕਿਤੇ ਕੁਛ ਕਰਦੇ ਆ, ਕਿਤੇ ਕੁਛ ਕਰਦੇ ਆ। ਇਸ ਤੋਂ ਬਿਹਤਰ ਆ ਮਿੱਤਰੋ ਵੀ ਪਹਿਲਾਂ ਹੀ ਬਚਾਅ ਰੱਖਿਆ ਜਾਵੇ। ਮਤਲਬ ਸਾਡਾ ਕਲੀਨਿਕਲੀ ਪ੍ਰੈਕਟਿਸ ਦੇ ਵਿੱਚ ਦੇਖਣ ਦੇ ਵਿੱਚ ਆਇਆ ਵੀ ਜਿਹੜੇ ਇਨਸਾਨ ਗੌਰ ਰੱਖ ਕੇ ਮਤਲਬ ਦਵਾਈ ਖਾਂਦੇ ਨੇ, ਸਹੀ ਢੰਗ ਦੇ ਨਾਲ ਚੱਲਦੇ ਨੇ, ਉਹ ਮਤਲਬ ਬਿਲਕੁਲ ਬਿਮਾਰੀ ਮੁਕਤ ਹੋ ਜਾਂਦੇ ਨੇ ਤੇ ਆਰਾਮ ਨਾਲ ਆਪਣੀ ਜ਼ਿੰਦਗੀ ਜਿਉ ਪਾਉਂਦੇ। ਕਈ ਪੇਸ਼ੈਂਟ ਇਸ ਤਰ੍ਹਾਂ ਦੇ ਵੀ ਆਪਣੇ ਕੋਲ ਆਏ ਨੇ ਕਲੀਨਿਕ ਦੇ ਵਿੱਚ ਦਾਸ ਦੇ ਕੋਲ ਵੀ ਜਿਨ੍ਹਾਂ ਦੇ ਆਪਰੇਸ਼ਨ ਵੀ ਹੋ ਚੁੱਕੇ ਸੀ ਪੇਟ ਦੇ, ਪਰ ਫਿਰ ਵੀ ਠੀਕ ਨਹੀਂ ਰਹਿੰਦੇ ਸੀ, ਉਹ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਰਹਿਣ ਲੱਗ ਗਏ। ਅਸੀਂ ਉਹਦੇ 'ਚ ਇਹ ਨਹੀਂ ਕਹਿੰਦੇ ਵੀ ਸਾਡੀ ਮਿਹਨਤ ਆ, ਅਸੀਂ ਤਾਂ ਮਿਹਨਤ ਕਰ ਹੀ ਰਹੇ ਹਾਂ ਪੇਸ਼ੈਂਟ ਨੂੰ ਠੀਕ ਕਰਨ ਵਿੱਚ। ਪੇਸ਼ੈਂਟ ਦੀ ਬਹੁਤ ਜ਼ਿਆਦਾ ਵੱਡੀ ਮਿਹਨਤ ਹੁੰਦੀ ਆ, ਕਿਉਂਕਿ ਪੇਸ਼ੈਂਟ ਗੌਰ ਨਾਲ ਦਵਾਈ ਖਾਂਦਾ, ਜਿਵੇਂ ਅਸੀਂ ਦੱਸਦੇ ਹਾਂ ਉਸ ਤਰ੍ਹਾਂ ਚੱਲਦਾ, ਉਹਦੇ ਢੰਗ ਦੇ ਨਾਲ ਚੱਲ ਕੇ ਦਵਾਈ ਲੈ ਕੇ ਮਤਲਬ ਪੇਸ਼ੈਂਟ ਠੀਕ ਹੋ ਜਾਂਦਾ। ਸੇਮ ਇਸੇ ਤਰ੍ਹਾਂ ਹੀ ਜੇਕਰ ਕਿ ਤੁਸੀਂ ਬੜੇ ਧਿਆਨ ਦੇ ਨਾਲ ਚੱਲਦੇ ਹੋ ਤਾਂ ਤੁਹਾਡੀ ਪੂਰੀ ਮਦਦ ਜਿੰਨੀ ਹੋ ਸਕੇ ਦਾਸ ਆਪਣੇ ਵੱਲੋਂ ਕਰੇਗਾ। ਕਿਉਂਕਿ ਇੱਥੇ ਗੱਲ ਹੁਣ ਇੱਕ ਨੁਸਖਿਆਂ ਦੀ ਹੈ, ਤੁਸੀਂ ਕਹਿੰਦੇ ਹੋ ਜੀ ਕੋਈ ਦੇਸੀ ਨੁਸਖਾ ਇਸ ਤਰ੍ਹਾਂ ਦਾ ਦੱਸ ਦਿਓ ਵੀ ਜਿਹਦੇ ਨਾਲ ਅਸੀਂ ਠੀਕ ਹੋ ਜਾਈਏ। ਹੁਣ ਇੱਥੇ ਚੱਕਰ ਇਹ ਪੈਂਦਾ ਵੀ ਪੇਟ ਦੀ ਬਿਮਾਰੀ ਕਿਤੇ ਇੱਕ ਨੁਸਖੇ ਨਾਲ ਠੀਕ ਹੋਣ ਵਾਲੀ ਨਹੀਂ ਹੁੰਦੀ। ਤਾਂ ਨੁਸਖੇ ਦੇ ਵਿੱਚ ਮੈਂ ਪਿਛਲੀ ਵੀਡੀਓ 'ਚ ਦੱਸ ਚੁੱਕਿਆ ਵੀ ਆਪਾਂ ਨੂੰ ਜਿਹੜੀ ਦਵਾਈਆਂ ਨੁਸਖੇ ਦੇ ਵਿੱਚ ਪੈਣ ਵਾਲੀਆਂ ਹੁੰਦੀਆਂ ਉਹ ਵੀ ਆਪਾਂ ਨੂੰ ਸਹੀ ਨਹੀਂ ਮਿਲਦੀਆਂ।
ਪੇਟ ਦੀ ਬਿਮਾਰੀ ਹੋ ਸਕਦਾ ਕਈ ਬੰਦਿਆਂ ਨੂੰ ਮਤਲਬ ਕਬਜੀ ਕਰਕੇ ਹੁੰਦੀ ਹੈ, ਕਈ ਇਨਸਾਨਾਂ ਨੂੰ ਮਿਹਦੇ 'ਚ ਗਰਮੀ ਕਰਕੇ ਹੁੰਦੀ ਹੈ, ਕਈਆਂ ਦੇ ਹਾਈਡਰੋਕਲੋਰਿਕ ਐਸਿਡ ਜ਼ਿਆਦਾ ਬਣਦਾ, ਕਈ ਇਨਸਾਨਾਂ ਦੇ ਮਤਲਬ ਜਿਹੜਾ ਹੈਗਾ ਇੰਟਰਨਲ ਤੌਰ ਤੇ ਲਿਵਰ ਕੰਮ ਨਹੀਂ ਕਰਦਾ। ਤਾਂ ਉੱਥੇ ਜੇ ਹੁਣ ਨੁਸਖੇ ਦੱਸੀਏ ਤਾਂ 3-4 ਨੁਸਖੇ ਬਣ ਜਾਂਦੇ ਨੇ, ਜਿਹਦੇ ਵਿੱਚ ਘੱਟੋ ਘੱਟ ਇੱਕ ਨੁਸਖੇ 'ਚ 5-7 ਦਵਾਈਆਂ ਹੁੰਦੀਆਂ ਨੇ, ਤਾਂ ਘੱਟੋ ਘੱਟ ਕੇ ਤੁਹਾਨੂੰ 21, 22, 25 ਦਵਾਈਆਂ ਜਿਹੜੀਆਂ ਹੈਗੀਆਂ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਖਰੀਦ ਕੇ ਮਤਲਬ ਦਵਾਈ ਬਣਾਉਣੀ ਪਏਗੀ। ਦਵਾਈ ਤੇ ਖਰਚ ਕਰੋਗੇ, ਖਰਚ ਵੀ ਚਲੋ ਤੁਸੀਂ ਕਰ ਲਓਗੇ, ਦਵਾਈ ਬਣਾਉਣੀ ਤੁਹਾਨੂੰ ਔਖੀ ਲੱਗੇਗੀ। ਜਿਹਨੇ ਦਵਾਈ ਬਣਾ ਵੀ ਲਈ ਹੋ ਸਕਦਾ ਵੀ ਉਹਨੂੰ ਹੋ ਸਕਦਾ ਵੀ ਉਹ ਪ੍ਰੋਪਰ ਤੌਰ ਤੇ ਡਾਇਗਨੋਜ਼ ਨਾ ਹੋਣ ਕਰਕੇ ਜਿਹੜੀ ਹੈਗੀ ਉਹ ਕੰਮ ਨਾ ਕਰੇ, ਕਿਉਂਕਿ ਵੀਡੀਓ ਦੇ ਵਿੱਚ ਮਤਲਬ ਇੱਕ ਨੁਸਖਾ ਦੱਸਿਆ ਜਾਏਗਾ, ਅਲੱਗ-ਅਲੱਗ ਬਿਮਾਰੀਆਂ ਤੇ ਅਲੱਗ-ਅਲੱਗ ਇਨਸਾਨਾਂ ਤੇ ਅਲੱਗ-ਅਲੱਗ ਦਵਾਈਆਂ ਜਿਹੜੀਆਂ ਹੈਗੀਆਂ ਉਹ ਕੰਮ ਕਰਦੀਆਂ ਨੇ। ਉਹ ਦੇਖਣਾ ਪੈਂਦਾ ਵੀ ਇਹ ਕਿਸ ਪ੍ਰਕਿਰਤੀ ਦਾ ਇਨਸਾਨ ਆ। ਬਾਤ, ਕਫ ਤੇ ਪਿੱਤ ਤਿੰਨ ਤਰ੍ਹਾਂ ਦੀਆਂ ਮਤਲਬ ਆਯੁਰਵੇਦ ਦੇ ਵਿੱਚ ਜਿਹੜੇ ਹੈਗੇ ਦੋਸ਼ ਪਾਏ ਜਾਂਦੇ ਆ, ਇਹਨਾਂ ਦੇ ਕਰਕੇ ਮਤਲਬ ਇਨਸਾਨ ਬਿਮਾਰ ਹੁੰਦਾ। ਬਾਤ ਵਾਲੇ ਇਨਸਾਨ ਨੂੰ ਅਲੱਗ ਦਵਾਈ ਲੱਗਣੀ ਹੈ, ਪਿੱਤ ਵਾਲੇ ਨੂੰ ਅਲੱਗ ਲੱਗਣੀ ਹੈ, ਤੇ ਜਿਹੜੇ ਕਫ ਵਾਲੇ ਨੇ ਉਹਨਾਂ ਨੂੰ ਅਲੱਗ ਤਰ੍ਹਾਂ ਦਾ ਜਿਹੜਾ ਹੈਗਾ ਨੁਸਖਾ ਲੱਗਣਾ ਹੁੰਦਾ। ਤਾਂ ਇੱਥੇ ਮੇਰੀ ਬੇਨਤੀ ਹੈ ਵੀ ਜੇ ਇਸ ਤਰ੍ਹਾਂ ਦੇ ਆਪਾਂ ਚੱਕਰਾਂ 'ਚ ਪੈ ਗਏ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਦਵਾਈ ਗਲਤ ਚੂਜ਼ ਹੋਊਗੀ, ਤਾਂ ਉਹਦੇ ਨਾਲ ਠੀਕ ਹੋਣ ਦੀ ਬਜਾਏ ਉਲਟਾ ਆਪਾਂ ਨੂੰ ਅਸਰ ਹੋ ਜਾਂਦਾ। ਇਸ ਕਰਕੇ ਬੇਨਤੀ ਹੈ ਵੀ ਕੋਸ਼ਿਸ਼ ਕਰੋ ਜਿਹੜੀਆਂ ਦਵਾਈਆਂ ਤੁਹਾਨੂੰ ਬਣੀਆਂ ਬਣਾਈਆਂ ਮਤਲਬ ਮਾਰਕੀਟ 'ਚੋਂ ਮਿਲ ਸਕਦੀਆਂ ਨੇ, ਮਤਲਬ ਉਹ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਵੇਂ ਕਿ ਜਿਨ੍ਹਾਂ ਦੇ ਗੈਸ ਤੇਜ਼ਾਬ ਬਣਦਾ, ਧਿਆਨ ਨਾਲ ਸੁਣ ਲਓ, ਪਿਪ ਗਾਰਡ ਵਾਈਟਲ ਕੇਅਰ ਕੰਪਨੀ ਦੀ ਆ ਰਹੀ ਹੈ ਮਾਰਕੀਟ ਦੇ ਵਿੱਚ, ਪਿਪ ਗਾਰਡ ਸਿਰਪ ਹੈ ਜਿਹੜਾ ਕਿ ਗੈਸ ਤੇਜ਼ਾਬ ਵਾਸਤੇ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ, ਤੇ ਤੁਸੀਂ ਇਹਨੂੰ ਆਸਾਨੀ ਦੇ ਨਾਲ ਮਤਲਬ ਮਾਰਕੀਟ 'ਚੋਂ ਲੈ ਸਕਦੇ ਹੋ, ਅਵੇਲੇਬਿਲਟੀ ਹੋ ਜਾਂਦੀ ਹੈ ਵਾਈਟਲ ਕੇਅਰ ਦਾ ਪਿਪ ਗਾਰਡ, ਠੀਕ ਹੈ ਜੀ। ਤੇ ਇੱਕ ਜਿਵੇਂ ਤੁਸੀਂ ਮਤਲਬ ਪੇਟ ਦਰਦ ਵਾਸਤੇ ਕਹਿੰਦੇ ਹੋ ਵੀ ਮਤਲਬ ਜੀ ਪੇਟ ਦਰਦ ਹੁੰਦਾ, ਮੈਂ ਪਿਛਲੀ ਵੀਡੀਓ 'ਚ ਵੀ ਦੱਸ ਚੁੱਕਿਆ ਵੀ ਸੰਖ ਵੱਟੀ ਤੁਸੀਂ ਲੈ ਸਕਦੇ ਹੋ। ਸੰਖ ਵੱਟੀ ਵੀ ਕਈ ਕੰਪਨੀਆਂ ਅਲੱਗ-ਅਲੱਗ ਮਤਲਬ ਫਾਰਮੂਲੇ ਨਾਲ ਤਿਆਰ ਕਰਦੀਆਂ ਨੇ, ਤੇ ਵੈਦਨਾਥ ਕੰਪਨੀ ਤੁਸੀਂ ਸੰਖ ਵੱਟੀ ਲੈ ਸਕਦੇ ਹੋ, ਇਹਨੂੰ ਵੀ ਯੂਜ਼ ਕਰ ਸਕਦੇ ਹੋ। ਦੋ ਦੋ ਗੋਲੀਆਂ ਗਰਮ ਪਾਣੀ ਨਾਲ ਦਿਨ ਦੇ ਵਿੱਚ 3 ਵਾਰ ਯੂਜ਼ ਕਰ ਸਕਦੇ ਹੋ। ਅੱਛਾ ਜੀ, ਤੇ ਕਬਜੀ ਵਾਸਤੇ ਜਿਹੜੀਆਂ ਮਤਲਬ ਆਮ ਖਾਸ ਹੁਣ ਦਵਾਈਆਂ ਮਾਰਕੀਟ ਦੇ ਵਿੱਚ ਆ ਰਹੀਆਂ ਨੇ, ਉਹ ਆਮ ਖਾਸ ਦੇਖਣ ਵਿੱਚ ਆਇਆ ਵੀ ਕਾਇਮ ਚੂਰਨ ਆ ਗਿਆ ਜੀ, ਵੈਦਨਾਥ ਦਾ ਕਬਜ਼ਰ ਆ ਗਿਆ ਜੀ, ਹੋਰ ਚੀਜ਼ ਆ ਗਈ। ਇਸ ਤਰ੍ਹਾਂ ਕਰਕੇ ਕੀ ਹੁੰਦਾ ਵੀ ਜਿੰਨਾ ਚਿਰ ਇਹਨਾਂ ਨੂੰ ਯੂਜ਼ ਕਰਦੇ ਆ, ਅਲਟੀਮੇਟ ਮਤਲਬ ਤਰੀਕੇ ਨਾਲ ਕੰਮ ਕਰਨ ਵਾਲੀਆਂ ਦਵਾਈਆਂ ਹੁੰਦੀਆਂ ਨੇ। ਤਾਂ ਇੱਥੇ ਕੀ ਹੁੰਦਾ ਵੀ ਅਸੀਂ ਜਿਹੜੇ ਨੁਸਖੇ ਦਿੰਦੇ ਆ ਮਤਲਬ ਕਬਜ਼ ਵਾਸਤੇ, ਉਹ 2-3 ਨੁਸਖੇ ਕੰਬੀਨੇਸ਼ਨ ਹੁੰਦੇ ਨੇ ਵੀ ਜਿਨ੍ਹਾਂ ਦੇ ਨਾਲ ਕੰਟੀਨਿਊ ਲੈਣ ਦੇ ਨਾਲ ਪੁਰਾਣੀ ਤੋਂ ਪੁਰਾਣੀ ਕਬਜ਼ ਠੀਕ ਹੋ ਜਾਂਦੀ। ਚਲਦੇ ਚਲਦੇ ਜਦੋਂ ਬੰਦਾ ਠੀਕ ਰਹਿਣ ਲੱਗ ਜਾਂਦਾ, ਜਿਵੇਂ ਢੰਗ ਦੇ ਨਾਲ ਅਸੀਂ ਦੱਸਦੇ ਹਾਂ, ਉਹਦੇ ਨਾਲ ਫਿਰ ਬਿਲਕੁਲ ਮਤਲਬ ਠੀਕ ਹੋ ਕੇ ਦਵਾਈ ਵੀ ਛੁੱਟ ਜਾਂਦੀ ਹੈ ਤੇ ਸਹੀ ਢੰਗ ਦੇ ਨਾਲ ਪੇਸ਼ੈਂਟ ਠੀਕ ਵੀ ਹੋ ਜਾਂਦਾ। ਤਾਂ ਉਹ ਵੀ ਮਤਲਬ ਇਸ ਤਰ੍ਹਾਂ ਹੈਗਾ ਵੀ ਤੁਹਾਨੂੰ ਜੇ ਅਸੀਂ ਦੱਸਦੇ ਹਾਂ ਉਸ ਤਰ੍ਹਾਂ ਦੇ ਨੁਸਖੇ ਵੀ ਗੱਲ ਉੱਥੇ ਜੀ ਆ ਜਾਂਦੀ ਹੈ ਵੀ ਕਈ ਇਨਸਾਨਾਂ ਦੇ ਕੋਈ ਚੀਜ਼ ਫਿੱਟ ਆ, ਕਈਆਂ ਦੀ ਕੋਈ ਚੀਜ਼ ਨਹੀਂ ਫਿੱਟ, ਤਾਂ ਮਤਲਬ ਬੜੀ ਉੱਥੇ ਦਿੱਕਤ ਆਉਂਦੀ ਹੈ। ਇਹ ਤੋਂ ਬਿਹਤਰ ਹੈ ਵੀ ਸਭ ਤੋਂ ਤੁਹਾਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਮਾਰਕੀਟ 'ਚ ਅਵੇਲੇਬਿਲਟੀ ਹੋ ਸਕਦੀਆਂ ਨੇ ਉਹ ਆਪਾਂ ਚੀਜ਼ਾਂ ਲੈ ਲਓ। ਬਾਕੀ ਜਿਹੜੇ ਇਨਸਾਨਾਂ ਨੂੰ ਮਤਲਬ ਬਹੁਤ ਜ਼ਿਆਦਾ ਦਿੱਕਤ ਹੈ, ਬੜੇ ਮਤਲਬ ਪਰੇਸ਼ਾਨ ਹੋ ਚੁੱਕੇ ਨੇ ਦਵਾਈਆਂ ਖਾ ਖਾ ਕੇ, ਤੇ ਮਤਲਬ ਉਹ ਕਿਰਪਾ ਕਰਕੇ ਮਤਲਬ ਡਿਟੇਲ ਜਿਹੜੇ ਸਾਨੂੰ ਮਤਲਬ ਸੰਪਰਕ ਦੇ ਵਿੱਚ ਆਉਂਦੇ ਨੇ, ਕਮੈਂਟਸ ਕਰਦੇ ਹੋ ਜਾਂ ਮਤਲਬ ਤੁਸੀਂ ਜਿਹੜੇ ਹੈਗੇ ਆ WhatsApp ਜਾਂ ਮਤਲਬ ਉੱਦਾਂ ਸਾਡੇ ਨਾਲ ਸੰਪਰਕ ਕਰਦੇ ਹੋ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਸਾਰੇ ਮਿੱਤਰਾਂ ਦਾ। ਤੇ ਦੋਸਤੋ, ਕਿਰਪਾ ਕਰੋ ਇਸ ਵੀਡੀਓ ਨੂੰ ਜੇਕਰ ਕਿ ਤੁਹਾਨੂੰ ਇਹ ਚੰਗੀ ਲੱਗੀ ਤਾਂ ਮਤਲਬ ਆਪਣੇ ਦੋਸਤਾਂ ਮਿੱਤਰਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਦੀ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤਾਂ ਕਿਰਪਾ ਕਰਕੇ ਵੀਡੀਓਜ਼ ਜਿੰਨੀਆਂ ਵੀ ਪੇਟ ਤੇ ਬਣਾਈਆਂ ਨੇ ਸਾਰੀਆਂ ਪਹਿਲਾਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਦੇਖਦੇ ਹੋ। ਕਰੀਬਨ ਕਰੀਬਨ 50 ਤੋਂ 60 ਪੈਸੇ ਤੁਹਾਡੀ ਪ੍ਰੋਬਲਮ ਵੀਡੀਓਜ਼ ਨੂੰ ਦੇਖਣ ਦੇ ਨਾਲ ਹੀ, ਉਹ 'ਤੇ ਅਮਲ ਕਰਨ ਦੇ ਨਾਲ ਹੀ ਠੀਕ ਹੋ ਸਕਦੀ ਹੈ। ਸੋ ਬੇਨਤੀ ਨੂੰ ਸਵੀਕਾਰ ਕਰਿਓ। ਸਾਰੇ ਮਿੱਤਰਾਂ ਦਾ, ਸਾਰੇ ਦੋਸਤਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੇਕਰ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਤੇ ਕਮੈਂਟ ਕਰਨਾ ਵੀ ਨਾ ਭੁੱਲਿਓ ਤੇ ਆਪਣੀ ਰਾਏ ਵੀ ਸਾਨੂੰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।